ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਸੱਚੇ ਪਾਤਸ਼ਾਹ ਜੀ ਵੱਲੋਂ ਚੌਦਾਂ ਭਾਦਰੋਂ ਸਹਿਨਸ਼ਾਹੀ ਸੰਮਤ ਦਸ, ਪਿੰਡ ਡਗਰੂ, ਸੀਤਲ ਸਿੰਘ, ਮੇਲਾ ਸਿੰਘ, ਧੰਨਾ ਸਿੰਘ ਡਗਰੂ, ਹਰਬੰਸ ਸਿੰਘ, ਨੰਦ ਸਿੰਘ ਥੰਮਣ ਵਾਲਾ, ਗਹਿਣਾ ਸਿੰਘ ਕਲਾਸ਼ ਦੇ ਨਿਮਿਤ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਇਸ ਹਰ ਬਾਣੀ ਦੇ ਅਨੁਸਾਰ ਪੰਜ ਤੱਤ ਪਰਮਾਤਮਾ ਅੱਗੇ ਅਰਜ਼ ਕਰ ਰਹੇ ਹਨ ਕਿ ਤੂੰ ਸਾਨੂੰ ਆਪਣੇ ਪੁੱਤਰ ਬਣਾ ਕੇ ਆਪਣੀ ਗੋਦ ਉਠਾ ਲੈ ਤੇ ਸਾਨੂੰ ਸਾਨੂੰ ਇਹ ਕੂੜ ਵਿਕਾਰ ਚੋਂ ਕੱਢ ਕੇ ਆਪਣੇ ਚਰਨਾਂ 'ਚ ਸਾਨੂੰ ਨਿਵਾਸ ਬਖਸ਼, ਕਿਉਂਕਿ ਤੇਰੇ ਚਰਨਾਂ ਤੋਂ ਬਿਨਾਂ ਸਾਡਾ ਹੋਰ ਕੋਈ ਆਸਰਾ ਨਹੀਂ ਹੈ। ਸੋ ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੋ ਜੀ। ਪੰਜ ਤੱਤ ਕਹਿਣ ਪ੍ਰਭ ਸਾਨੂੰ ਆਪਣੇ ਬਣਾ ਲੈ ਪੁੱਤਰ, ਪਿਤਾ ਪੂਤ ਗੋਦ ਉਠਾਈਆ। ਅਸੀਂ ਤੇਰਾ ਕਰੀਏ ਸ਼ੁਕਰ, ਸ਼ੁਕਰਾਨੇ ਵਿੱਚ ਸੀਸ ਨਵਾਈਆ। ਨਿਰਗੁਣ ਤਾਰ ਨਿਰਾਕਾਰ ਨਿਰਵੈਰ ਹੋ ਕੇ ਉੱਤਰ, ਉੱਤਰ ਪੂਰਬ ਪੱਛਮ ਦੱਖਣ ਧਿਆਨ ਲਗਾਈਆ। ਮਾਨਵ ਜਾਤੀ ਤੱਕ ਲੈ ਤੜਫਦੀ ਬਿਨਾ ਟੁਕਰ, ਟੁਕੜੇ ਟੁਕੜੇ ਕਰ ਲੋਕਾਈਆ। ਗਰੀਬ ਨਿਮਾਣਿਆ ਕੋਝਿਆਂ ਕਮਲਿਆਂ ਚੁੱਕ ਲੈ ਕੁੱਛੜ, ਫੜ ਬਾਹੋਂ ਗਲੇ ਲਗਾਈਆ। ਦੀਨ ਦਿਆਲੇ ਅਸੀਂ ਤੇਰੇ ਪਿਆਰ ਦੇ ਭੁੱਖੜ, ਪਰਮ ਪੁਰਖ ਦੇਣੀ ਮਾਣ ਵਡਿਆਈਆ। ਸਾਡਾ ਦੀਨ ਦੁਨੀ ਦਾ ਤੱਕ ਲੈ ਦੁਖੜ, ਦੁਖੀ ਹੋ ਕੇ ਰਹੇ ਸੁਣਾਈਆ।
ਉਲਟਾ ਫੇਰ ਹੋਈਏ ਨਾ ਰੁਖੜ, ਮਾਤ ਗਰਭ ਨ ਅਗਨ ਤਪਾਈਆ। ਤੇ ਪਰਮੇਸ਼ਰ ਜੀ ਕਹਿ ਰਹੇ ਆ ਕਿ ਤੂੰ ਸਾਡੀਆਂ ਭੁੱਲਾਂ ਬਖਸ਼ ਕੇ ਤੇ ਸਾਨੂੰ ਆਪਣੇ ਚਰਨਾਂ ਵਿੱਚ ਲਗਾ ਕਿ ਅਸੀਂ ਫੇਰ ਨਾ ਮਰਨ ਜਨਮ ਦੇ ਚੱਕਰਾਂ ਵਿੱਚ ਭਟਕਦੇ ਰਹੀਏ। ਸਾਡਾ ਭੇਵ ਚੁਕਾ ਦੇ ਦੁੱਤਰ, ਦੁਤੀਆ ਪਾਉ ਰਹਿਣ ਨ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਤੁਰ ਦਾ ਵਰ, ਸੱਚ ਦਾ ਮੇਲਾ ਲੈਣਾ ਮਲਾਈਆ। ਪੰਜ ਤਤ ਕਹਿਣ ਸਾਨੂੰ ਬਖਸ਼ ਦੇ ਚਰਨ ਕਵਲ ਸਹਾਰਾ, ਸਹਾਇਕ ਨਾਇਕ ਤੇਰੀ ਓਟ ਤਕਾਈਆ। ਤੇਰੀ ਧੂੜ ਲਾਈਏ ਮਸਤਕ ਸ਼ਾਰਾ, ਸ਼ਰਾ ਦਾ ਲੇਖਾ ਦੇਣਾ ਮੁਕਾਈਆ। ਤੇਰਾ ਗਾਈਏ ਨਾਮ ਜੈਕਾਰਾ, ਜੈ ਜੈ ਤੇਰਾ ਨਾਮ ਸੁਣਾਈਆ। ਸਾਚੀ ਸ਼ਬਦ ਦੀ ਦੇ ਦੇ ਤੁਨਕਾਰਾ, ਅਨਹਦ ਨਾਦੀ ਨਾਦ ਦ੍ਰਿੜਾਈਆ। ਅੰਮ੍ਰਿਤ ਰਸ ਬਖਸ਼ ਦੇ ਠੰਡਾ ਠਾਰਾ, ਬੂੰਦ ਸਵਾਤੀ ਆਪ ਟਪਕਾਈਆ। ਜੋਤੀ ਜੋਤ ਕਰ ਉਜਿਆਰਾ, ਕਮਲਾ ਪਾਤੀ ਡਗ ਮਗਾਈਆ। ਸਾਡਾ ਤੇਰੇ ਚਵਨ ਚਰਨ ਕਵਲ ਇੱਕ ਇਸ਼ਾਰਾ, ਬਿਨ ਨੈਣਾ ਰਹੇ ਲਗਾਈਆ। ਤੂੰ ਸ਼ਾਹੋ ਭੂਪ ਸਿਕਦਾਰਾ, ਪਰਵਰਦਿਗਾਰ ਨੂਰ ਇਲਾਹੀਆ। ਸਾਨੂੰ ਬਖਸ਼ ਦੇ ਸੱਚ ਖੰਡ ਦੁਆਰਾ, ਦਰਗਾਹ ਸਾਚੀ ਦੇ ਵਡਿਆਈਆ। ਲੇਖਾ ਰਹੇ ਨ ਵਿੱਚ ਸੰਸਾਰਾ, ਸੰਸਾਰੀ ਭੰਡਾਰੀ ਸੰਗਾਰੀ ਲੈਣਾ ਦੇਣਾ ਮੁਕਾਈਆ। ਫੇਰ ਆਈਏ ਨਾ ਦੂਜੀ ਵਾਰਾ, ਜਨਮ ਜਨਮ ਨਾ ਕੋਏ ਪਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਕਰ ਵਜਦੀ ਰੇ ਵਧਾਈਆ। ਪੰਜ ਤਤ ਕਹਿਣ ਪ੍ਰਭ ਤੇਰੇ ਚਰਨ ਕਵਲ ਹੋਏ, ਹੋਵੇ ਇੱਕੋ ਤ੍ਰਿਸ਼ਨਾ, ਦੂਜੀ ਓਟ ਨ ਕੋਏ ਤਕਾਈਆ। ਤੇ ਪੰਜ ਤਤ ਕਹਿ ਰਹੇ ਹਨ, ਪਰਮੇਸ਼ਰ ਸਾਨੂੰ ਹਮੇਸ਼ਾ ਤੇਰੇ ਚਰਨਾਂ ਦੀ ਓਟ ਰਵੇ, ਇਹੀ ਸਾਨੂੰ ਤ੍ਰਿਸ਼ਨਾ ਰਵੇ, ਹੋਰ ਕੋਈ ਨਾ ਰਵੇ। ਜੋ ਇਸ਼ਾਰਾ ਦਿੱਤਾ ਬ੍ਰਹਮ ਸ਼ਿਵ ਵਿਸ਼ਨਾ, ਬਿਨ ਰਸਨਾ ਜੇਵਾ ਟੋਲੇ ਗਾਈਆ। ਜੋ ਆਸ਼ਾ ਰੱਖ ਕੇ ਗਿਆ ਰਾਮਾ ਕ੍ਰਿਸ਼ਨਾ, ਕਾਨ ਕਨ੍ਹਈਆ ਨੈਣ ਤਕਾਈਆ।
ਜੋ ਨੂਰ ਜ਼ਹੂਰ ਤੇਰਾ ਪੈਗੰਬਰਾਂ ਦਿਸਣਾ, ਜ਼ਾਹਰ ਜ਼ਹੂਰ ਡਗਮਗਾਈਆ। ਜੋ ਨਾਨਕ ਗੋਬਿੰਦ ਧਾਰ ਲੇਖਾ ਲਿਖਣਾ, ਬਿਨ ਕਲਮ ਸ਼ਾਹੀ ਦੇਣਾ ਸਮਝਾਈਆ। ਅਸੀਂ ਚਾਹੁੰਦੇ ਪੰਜ ਤੱਤ ਤੇਰੇ ਸੱਚਖੰਡ ਦੁਆਰੇ ਲਿਟਣਾ, ਦੂਸਰ ਥਾਨ ਨਾ ਕੋਈ ਵਡਿਆਈਆ। ਦੀਨ ਦੁਨੀ ਵਿੱਚ ਸਾਡਾ ਕੂੜ ਨਿਸ਼ਾਨ ਮਿਟਣਾ, ਦਰਗਾਹ ਸਾਚੀ ਵੱਜਦੀ ਰਹੇ ਵਧਾਈਆ। ਫੇਰ ਸੰਗ ਰਹੇ ਨਾ ਪੱਥਰ ਇੱਟ ਨਾ, ਪਾਨਾ ਸੀਸ ਨਾ ਕੋਇ ਨਵਾਈਆ। ਤੇਰੀ ਧਾਰ ਵਿੱਚ ਨਿਰੰਕਾਰ ਤੇਰਾ ਰੂਪ ਹੋ ਕੇ ਟਿਕਣਾ, ਦੂਸਰ ਰੂਪ ਨਾ ਕੋਈ ਦਰਸਾਈਆ। ਪੁਰਖ ਅਕਾਲੇ ਦੀਨ ਦਿਆਲੇ ਸਾਡੇ ਲੇਖੇ ਅੰਤਮ ਆਪ ਨਜਿੱਠਣਾ, ਦਰ ਠਾਂਡੇ ਮੰਗ ਮੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਖਲਾਈਆ। ਸੋ ਆਓ ਹਰ ਸੰਗਤ ਜੀ, ਹਰ ਬਾਣੀ ਅਜੇ ਹੋਰ ਵੀ ਹੈ, ਪਰ ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਕੋਲੋਂ ਤੇ ਹਰ ਸੰਗਤ ਕੋਲੋਂ ਚਾਹੁੰ ਇਜਾਜ਼ਤ ਚਾਹੁੰਦੀ ਹਾਂ। ਤੇ ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਪੰਜ ਜੈਕਾਰਿਆਂ ਦਾ ਮੇਰੇ ਨਾਲ ਸਾਥ ਦਿਓ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।